News Malwa Times 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦਾਈ ਹਲੀਮਾ ਹਸਪਤਾਲ ਤੇ ਵਕਫ਼ ਬੋਰਡ ਬਾਰੇ ਜੋ ਸੋਸ਼ਲ ਮੀਡੀਆ ਜਾਂ ਪ੍ਰਿੰਟ ਮੀਡੀਆ ਦੇ ਅੰਦਰ ਗੱਲਾਂ ਆ ਰਹੀਆਂ ਹਨ, ਉਹਨਾਂ ਤੋਂ ਉਹਨਾਂ ਦੀ ਜਾਣਕਾਰੀ ਲੈਣ ਲਈ ਅਸੀਂ ਗੱਲ ਕਰ ਰਹੇ ਹਾਂ ਅੱਜ ਪੰਜਾਬ ਵਕਫ਼ ਬੋਰਡ ਦੇ ਮੈਂਬਰ ਐਡਵੋਕੇਟ ਮੁਹੰਮਦ ਸ਼ਮਸ਼ਾਦ ਨਾਲ। ਉਹਨਾਂ ਤੋਂ ਜਾਣਕਾਰੀ ਜਾਣਾਂਗੇ ਕਿ ਦਾਈ ਹਲੀਮਾ ਹਸਪਤਾਲ 'ਚ ਜਿਸ ਢੰਗ ਦੇ ਨਾਲ ਸੋਸ਼ਲ ਮੀਡੀਆ ਦੇ ਅੰਦਰ ਕਰਪਸ਼ਨ ਦੇ ਦੋਸ਼ ਲੱਗ ਰਹੇ ਹਨ, ਮੈਡੀਕਲ ਸਟੋਰਾਂ ਦੇ ਦਵਾਈਆਂ ਦੇ ਮਹਿੰਗੀਆਂ ਦੇ ਦੋਸ਼ ਲੱਗ ਰਹੇ ਹਨ, ਉਹ ਕਿੱਥੇ ਤੱਕ ਸਹੀ ਹੈ ਔਰ ਉਹਨਾਂ ਦੇ ਬਾਰੇ ਪੂਰੀ ਜਾਣਕਾਰੀ ਇਹਨਾਂ ਤੋਂ ਲਵਾਂਗੇ। ਇਸੇ ਤਰ੍ਹਾਂ ਪੰਜਾਬ ਵਕਫ਼ ਬੋਰਡ ਦੇ ਅੰਦਰ ਵੀ ਜਿਹੜੀਆਂ 48 ਕਰੋੜ ਰੁਪਈਆ ਜਿਹੜਾ ਹੈ ਮੈਡੀਕਲ ਕਾਲਜ ਲਈ ਦਿੱਤਾ ਗਿਆ ਹੈ, ਉਸ ਦੇ ਬਾਰੇ ਵੀ ਜਾਣਕਾਰੀ ਕਰਾਂਗੇ ਕਿ ਕੌਮ ਦਾ ਰੁਪਈਆ ਸੀ, ਲੋਕ ਕਹਿੰਦੇ ਹਨ ਕੌਮ ਦੇ ਰੁਪਈਏ ਨੂੰ ਇੱਦਾਂ ਬਰਬਾਦ ਨਹੀਂ ਕੀਤਾ ਜਾ ਸਕਦਾ, ਤਾਂ ਉਹਨਾਂ ਦੀ ਮਨਸ਼ਾ ਕੀ ਸੀ, ਕਿਉਂ ਉਹਨਾਂ ਨੇ ਇਹ ਪਾਸ ਕੀਤਾ ਮੀਟਿੰਗ ਦੇ ਅੰਦਰ, ਔਰ ਉਹਦੇ ਬਾਰੇ ਵੀ ਇਹਨਾਂ ਤੋਂ ਜਾਣਕਾਰੀ। ਇਸੇ ਤਰ੍ਹਾਂ ਜਿਹੜੀਆਂ ਪੈਨਸ਼ਨਾਂ ਸੰਬੰਧੀ ਵੱਡੇ ਲੰਬੇ ਸਮੇਂ ਤੋਂ ਲੋਕ ਕਹਿ ਰਹੇ ਹਨ ਕਿ ਪੈਨਸ਼ਨਾਂ ਵਕਫ਼ ਬੋਰਡ ਦੀਆਂ ਨਹੀਂ ਲੱਗ ਰਹੀਆਂ, ਤਾਂ ਉਹਦੇ ਬਾਰੇ ਵੀ ਅੱਜ ਇਹਨਾਂ ਨਾਲ ਅਸੀਂ ਵਿਸਤਾਰਪੂਰਵਕ ਜਾਣਕਾਰੀ ਲਵਾਂਗੇ, ਗੱਲਬਾਤ ਕਰਾਂਗੇ। ਔਰ ਆਓ, ਉਹਨਾਂ ਨਾਲ ਜੋ ਗੱਲਬਾਤ ਹੋ ਰਹੀ ਹੈ ਉਹ ਤੁਹਾਨੂੰ ਰੂਬਰੂ ਕਰਾ ਰਹੇ ਹਾਂ।
ਰਿਹਾ। ਤੇ ਉਹਨਾਂ ਨੇ ਕਿਹਾ ਸੀਗਾ ਕਿ ਪਿਛਲੀਆਂ ਗੱਲਾਂ ਛੱਡ ਦਿਓ, ਸਾਨੂੰ 1 ਮਹੀਨੇ ਦਾ ਟਾਈਮ ਦਿਓ ਤੁਸੀਂ, ਉਹਦੇ ਵਿੱਚ ਦੇਖਿਓ ਕੀ ਰਿਪੋਰਟ ਹੈ। ਹੁਣ ਕੀ ਕਹਿਣਾ ਚਾਹੋਗੇ, ਕੀ ਆਊਟਪੁੱਟ ਹੈ, ਕੀ ਲੱਗਦਾ ਕਿ ਹਸਪਤਾਲ ਮੁਨਾਫੇ 'ਚ ਜਾ ਰਿਹਾ?
ਦੇਖੋ ਯਾਸਿਨ ਸਾਹਿਬ, ਪਹਿਲੀ ਗੱਲ ਤਾਂ ਇਹ ਹਸਪੀਟਲ ਪ੍ਰੋਫਿਟ ਵਾਸਤੇ ਨਹੀਂ ਬਣਾਇਆ ਗਿਆ। ਜੀ। ਕਿਉਂਕਿ ਇਹ ਫਲਾਹੀ ਕੰਮਾਂ ਵਾਸਤੇ ਵਕਫ਼ ਬੋਰਡ ਆ। ਵਕਫ਼ ਬੋਰਡ ਦਾ ਮਤਲਬ ਇਹ ਆ ਵੀ ਮਜ਼ਲੂਮ, ਮਸਕੀਨ, ਵਿਧਵਾ ਜਾਂ ਗਰੀਬ ਲੋਕਾਂ ਦੀ ਮਦਦ ਕਰਨਾ। ਜੀ। ਉਹ ਕਿਸੇ ਵੀ ਬੇਸ ਤੇ ਹੋਵੇ, ਚਾਹੇ ਫਾਈਨੈਂਸ਼ੀਅਲ ਏਡ, ਐਜੂਕੇਸ਼ਨ ਸਿਸਟਮ ਦੇ ਵਿੱਚ ਆ ਗਿਆ ਹੋਵੇ, ਐਜੂਕੇਸ਼ਨ ਸਕੂਲ ਲਾ ਰਿਹਾ, ਤੇ ਇੱਕ ਉਹਦਾ ਅਦਾਰਾ ਹਜ਼ਰਤ ਹਲੀਮਾ ਹਸਪੀਟਲ ਆ। ਜੀ। ਦੂਜੀ ਗੱਲ ਇਹ ਆ, ਸਾਡੇ ਆਉਣ ਤੋਂ ਬਾਅਦ ਚੇਅਰਮੈਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਹਸਪੀਟਲ ਦੇ ਵਿੱਚ ਬਹੁਤ ਸੁਧਾਰ ਹੋਏ ਨੇ। ਤੁਹਾਡੀ ਗੱਲ ਨੂੰ ਮੈਂ ਅੱਗੇ ਵਧਾਉਂਦਾ ਹੋਇਆ ਵੀ ਇਹ ਹਸਪੀਟਲ ਤਕਰੀਬਨ ਪਿਛਲੇ 2 ਮਹੀਨਿਆਂ ਤੋਂ ਪ੍ਰੋਫਿਟ ਦੇ ਵਿੱਚ ਹੀ ਚੱਲ ਰਿਹਾ, ਜਦੋਂ ਅਸੀਂ ਆਏ ਸੁਧਾਰ ਆਏ। ਤੇ ਉਹ ਤੋਂ ਵੱਧ ਮੈਨੂੰ ਖੁਸ਼ੀ ਦੀ ਗੱਲ ਹੈ, OPD ਬਹੁਤ ਜ਼ਿਆਦਾ ਵਧੀ ਆ ਹਸਪੀਟਲ ਦੇ ਵਿੱਚ, ਜਿਹੜਾ ਲੋਕਾਂ ਨੂੰ ਇਸ ਹਸਪੀਟਲ ਦੀ ਅਹਿਮੀਅਤ ਤੇ ਇਹਦਾ ਫਾਇਦਾ ਲੋਕਾਂ ਨੂੰ ਪਹੁੰਚਣ ਲੱਗ ਗਿਆ, ਜਿਹੜਾ ਮੇਨ ਮਕਸਦ ਹੈ ਹਸਪੀਟਲ ਖੋਲ੍ਹਣ ਦਾ।
ਤੇ ਉਸ ਵਿੱਚ ਅਸੀਂ ਆਉਣ ਤੋਂ ਬਾਅਦ ਤਕਰੀਬਨ 30 ਤੋਂ 35% ਰੇਟਸ ਆਪਰੇਸ਼ਨਸ ਦੇ ਘਟਾਏ ਨੇ। ਡਾਇਲਸਿਸ ਜਿਹੜਾ 1500 ਰੁਪਈਆ ਡਾਇਲਸਿਸ ਦਾ, ਉਹ 1000 ਰੁਪਈਆ ਡਾਇਲਸਿਸ ਫੀਸ ਆ। ਅੱਛਾ। ਪਰ ਸੀਟਿੰਗ। ਉਸ ਤੋਂ ਬਾਅਦ ਜਿਹੜਾ ਕੰਮ ਸਪੈਸ਼ਲ ਰੂਮ ਦਾ 1500 ਰੁਪਈਆ ਥਾ, ਉਹ 1000 ਰੁਪਈਆ ਕਰਤਾ। ਠੀਕ ਹੈ, ਵੀ ਵੱਧ ਤੋਂ ਵੱਧ ਲੋਕਾਂ ਨੂੰ ਉਹਦਾ ਬੈਨੀਫਿਟ ਮਿਲਦਾ।
ਅੱਛਾ ਸ਼ਮਸ਼ਾਦ ਸਾਹਿਬ, ਇਹਦੇ ਨਾਲ ਹੀ ਮਿਲਦਾ ਜੁਲਦਾ ਇੱਕ ਸਵਾਲ ਇਹ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਗੱਲਾਂ ਹਸਪਤਾਲ ਦੇ ਬਾਰੇ ਚੱਲ ਰਹੀਆਂ ਨੇ, ਜਿਸ ਤਰ੍ਹਾਂ ਕਿ ਉੱਥੇ ਕੁਝ ਘਪਲਿਆਂ ਦਾ ਮਾਮਲਾ ਹੈ, ਉੱਥੇ ਮੈਡੀਕਲ ਸਟੋਰ ਦੇ ਉੱਪਰ ਦਵਾਈਆਂ ਦੇ ਰੇਟਾਂ ਦਾ ਮਾਮਲਾ ਹੈ, ਉੱਥੇ ਪੇਸ਼ੈਂਟ ਨੇ ਜਿਹੜੇ ਲੋਕ, ਉਹ ਵੀ ਸੋਸ਼ਲ ਮੀਡੀਆ ਦੇ ਉੱਪਰ ਆਡੀਓ ਵੀਡੀਓ ਚੱਲ ਰਹੀਆਂ ਨੇ ਕਿ ਪੇਸ਼ੈਂਟ ਸਿਰਫ ਗਿਣਤੀ ਦੇ ਹੀ ਨੇ, ਪੰਜ, ਸੱਤ ਜਾਂ ਨੌ, ਕੋਈ ਨੌ ਕਹਿ ਰਿਹਾ, ਕੋਈ ਸੱਤ ਕਹਿ ਰਿਹਾ। ਕੀ ਕਹੋਗੇ? ਤੁਸੀਂ ਕਹਿ ਰਹੇ ਹੋ ਕਿ ਹਸਪੀਟਲ ਦੀ ਹਾਲਤ ਵਿੱਚ ਸੁਧਾਰ ਹੋਇਆ।
ਕਿ ਉਹ ਜਿਹੜੇ ਲੋਕ ਕਹਿ ਰਹੇ ਨੇ, ਆਡੀਓ ਚੱਲ ਰਹੀਆਂ ਨੇ, ਉਹ ਸਿਰਫ ਇੱਕ ਮੁਸਲਿਮ ਲੀਡਰ ਨੇ ਜਿਹੜੇ ਉਹ ਵਰਡ ਨੂੰ ਕੱਢ ਦੋ। ਜਿੱਥੇ ਵੀ ਕੋਈ ਪੰਜਾਬ ਦੇ ਵਿੱਚ ਮਾਮਲਾ ਮੁਸਲਮਾਨਾਂ ਨਾਲ ਸੰਬੰਧਿਤ ਜਾਂ ਬੋਰਡ ਦੀ ਪ੍ਰਾਪਰਟੀ ਦੇ ਸੰਬੰਧਿਤ ਆਉਂਦਾ ਹੈ, ਤਾਂ ਹਰ ਬੰਦਾ 24 ਘੰਟੇ ਡੈਡੀਕੇਟ ਆ ਉੱਥੇ ਪਹੁੰਚਣ ਵਾਸਤੇ ਤੇ ਮਾਮਲੇ ਸੌਰਟ ਆਊਟ ਹੁੰਦੇ ਨੇ। ਤੁਸੀਂ ਸੋਸ਼ਲ ਮੀਡੀਆ ਤੇ ਦੇਖੇ ਵੀ ਹੋਣਗੇ। ਜੀ। ਚੇਅਰਮੈਨ ਸਾਹਿਬ ਵੀ 24 ਘੰਟੇ ਅਵੇਲੇਬਲ ਰਹਿੰਦੇ ਤੇ ਮੈਂਬਰ ਵੀ 24 ਘੰਟੇ ਅਵੇਲੇਬਲ ਰਹਿੰਦੇ ਨੇ, ਕਿਸੇ ਵੀ ਕੋਈ ਪ੍ਰੋਬਲਮ ਆ, ਇਹ ਆ। ਉਸ ਤੋਂ ਬਾਅਦ ਪ੍ਰਾਪਰਟੀ ਦਾ ਇਹ ਗੱਲ ਆ ਕਿ ਅਸੀਂ ਜਿਹੜੇ ਕੁਆਟਰ ਦੇ ਵਿੱਚ 3-4 ਕਰੋੜ ਇਨਕਮ ਹੁੰਦੀ ਸੀਗੀ, ਪੂਰੀ ਤਨਦੇਹੀ ਨਾਲ, ਮੁਲਾਜ਼ਮਾਂ ਦੇ ਸਹਿਯੋਗ ਨਾਲ, ਲੋਕਾਂ ਦੇ ਸਹਿਯੋਗ ਨਾਲ, ਬਿਨਾਂ ਕਿਸੇ 10 ਕਰੋੜ ਰੁਪਏ ਇਨਕਮ ਕੁਆਟਰਲੀ ਹੋ ਚੁੱਕੀ ਆ ਬੋਰਡ ਦੀ, ਜੋ ਕਿ ਇਨਕਮ ਹੋਣ ਦਾ ਇੱਕ ਸੰਕੇਤ ਇਹ ਹੈ ਵੀ ਇਹ ਵੈਲਫੇਅਰ ਕੰਮਾਂ ਦਾ ਕੀ ਲੱਗਣੀ ਹੈ, ਜਿੰਨੀ ਵੀ ਬੋਰਡ ਦੀ।
ਅੱਛਾ ਸ਼ਮਸ਼ਾਦ ਸਾਹਿਬ, ਇਹਦੇ ਨਾਲ ਹੀ ਇੱਕ ਹੋਰ
1 ਕਰੋੜ ਰੁਪਈਆ ਜਿਹੜਾ ਦਿੱਤਾ ਗਿਆ ਪੰਜਾਬ ਵਕਫ਼ ਬੋਰਡ ਵੱਲੋਂ ਪੰਜਾਬ ਸਰਕਾਰ ਨੂੰ, ਉਹ ਸਿਰਫ ਮਨੁੱਖਤਾ ਦੀ ਸੇਵਾ ਕਰਨ ਵਾਸਤੇ। ਜਿਹੜਾ ਮੈਡੀਕਲ ਕਾਲਜ ਬਣਨਾ, ਉੱਥੇ ਇੱਕੋ ਇੱਕ ਮੇਨ ਮੋਟਿਵ ਆ ਉਹਦਾ ਕਿ ਮਨੁੱਖਤਾ ਦੀ ਸੇਵਾ, ਲੋਕਾਂ ਦੀ ਸਿਹਤ ਤੇ ਲੋਕਾਂ ਨੂੰ ਰੋਜ਼ਗਾਰ ਮਿਲੂਗਾ। ਜਿਹੜਾ ਇਹ ਕਹਿੰਦਾ ਵੀ ਕੌਮ ਦਾ ਪੈਸਾ ਦਿੱਤਾ ਗਿਆ ਹੈ, ਕੌਮ ਦੇ ਲੋਕ ਜ਼ਿਆਦਾ ਮਲੇਰਕੋਟਲੇ ਹੀ ਰਹਿੰਦੇ। ਠੀਕ ਹੈ, ਪਹਿਲੀ ਗੱਲ ਤਾਂ ਇਹ ਹੈ। ਦੂਜੀ ਗੱਲ ਇਹ ਹੈ, ਕੌਮ ਦਾ ਹਸਪੀਟਲ ਚੱਲ ਰਿਹਾ, ਕੌਮ ਦੇ ਸਕੂਲ ਚੱਲ ਰਹੇ ਨੇ, ਉੱਥੇ ਇਕੱਲੇ ਮੁਸਲਮਾਨ ਨਹੀਂ ਪੜ੍ਹਦੇ, ਇਕੱਲੇ ਮੁਸਲਮਾਨ ਨਹੀਂ ਟ੍ਰੀਟਮੈਂਟ ਕਰਾਉਂਦੇ ਹੈਗੇ। ਇਹ ਤਾਂ ਇਸਲਾਮ ਦੇ ਵਿੱਚ ਪਹਿਲਾਂ ਇਹ ਹੈ, ਪਹਿਲਾਂ ਇਨਸਾਨ ਆ, ਬਿਲਕੁਲ। ਉਸ ਤੋਂ ਬਾਅਦ ਧਰਮ ਆ। ਇਹ ਮੁਸਲਮਾਨਾਂ ਦੇ ਪੈਸੇ ਵਾਲੀ ਗੱਲ ਇਹ ਹੈ, ਜਦੋਂ ਇਹ ਕਾਲਜ ਐਲੋਕੇਟ ਹੋਇਆ, ਮੈਡੀਕਲ ਕਾਲਜ, ਜੀ। ਉਦੋਂ ਇਹ ਮੌਜੂਦਾ ਚੇਅਰਪਰਸਨ ਨੇ ਜਾਂ ਮੌਜੂਦਾ ਬੋਰਡ ਦੀ ਬਾਡੀ ਨੇ ਇਹ ਸਰਕਾਰ ਨਾਲ ਵਾਅਦਾ ਕਰ ਲਿਆ ਵੀ ਅਸੀਂ ਜਗ੍ਹਾ ਪ੍ਰੋਵਾਈਡ
ਜਗ੍ਹਾ ਪ੍ਰੋਵਾਈਡ ਅਸੀਂ ਕਰਾਂਗੇ ਜੀ।
ਇਹ ਉਹਨਾਂ ਨੇ ਗਲਤੀ ਕੀਤੀ ਹੋਈ ਹੈ, ਪਹਿਲੀ ਤਾਂ ਗੱਲ ਇਹ ਹੈ।
ਜੀ।
ਜੇ ਅਗਰ ਬੋਰਡ ਨਹੀਂ ਜਗ੍ਹਾ ਦਿੰਦਾ ਤਾਂ ਮੈਡੀਕਲ ਕਾਲਜ ਮਲੇਰਕੋਟਲੇ ਨਹੀਂ ਐਸਟੈਬਲਿਸ਼ਮੈਂਟ
ਨਹੀਂ ਬਣਨੀ ਸੀ।
ਠੀਕ ਹੈ ਜੀ। ਦੂਜੀ ਗੱਲ ਇਹ ਹੈ ਵੀ 48 ਕਰੋੜ ਰੁਪਇਆ ਦੇਣ ਤੋਂ ਬਾਅਦ ਅਸੀਂ ਤਾਂ ਉਹਦੇ ਵਿੱਚ ਇਹ ਗੱਲ ਸੀ, ਉਹਨਾਂ ਦੇ ਨਲਾਇਕੀ ਦਾ ਅਸੀਂ ਸੁਧਾਰ ਇਹ ਗੱਲ ਕੀਤਾ ਵੀ ਉਹਦੇ 'ਚ 8 ਏਕੜ ਜਗ੍ਹਾ ਬੋਰਡ ਨੂੰ ਮਿਲੂਗੀ।
ਅੱਛਾ।
ਜਿਹੜਾ ਬੋਰਡ ਨੂੰ 8 ਏਕੜ ਜਗ੍ਹਾ ਮਿਲੂਗੀ, ਜਿਹਦੀ ਅੱਜ ਕੀਮਤ ਆਪਾਂ ਲਗਾਈਏ ਤਾਂ 50 ਕਰੋੜ ਤੋਂ ਉੱਪਰ ਆ।
ਠੀਕ, ਠੀਕ।
ਉਹਨਾਂ ਨੇ ਤਾਂ ਨਲਾਇਕੀ ਕਰ ਲਈ ਇਹ ਗੱਲ ਦੀ ਕਰਕੇ।
ਤੁਸੀਂ ਤਾਂ ਉਹਦਾ ਸੁਧਾਰ ਕੀਤਾ।
ਅਸੀਂ ਤਾਂ ਉਹਦੇ ਸੁਧਾਰ ਦੇ ਵਿੱਚ ਇਹ ਗੱਲ ਤਰਮੀਮ ਸਰਕਾਰ ਤੋਂ ਮਨਜ਼ੂਰ ਕਰਾਈ ਵੀ 8 ਏਕੜ ਜਗ੍ਹਾ ਤੁਸੀਂ ਸਾਨੂੰ ਦਿਓ, ਉਹਦੇ ਵਿੱਚ ਮੈਡੀਕਲ ਕਾਲਜ ਦੇ ਨਾਲ ਲੱਗਦੀ, ਜੀ। ਜਿਹਦੇ ਵਿੱਚ ਆਪਾਂ ਹੋਸਟਲ ਬਣਾ ਸਕਦੇ ਹਾਂ, ਪੀਜੀ ਬਣਾ ਸਕਦੇ ਹਾਂ, ਤੇ ਸ਼ਾਪਿੰਗ ਕੰਪਲੈਕਸ ਬਣਾ ਸਕਦੇ ਹਾਂ, ਤੇ ਮੈਡੀਕਲ ਸਟੋਰ ਵਗੈਰਾ ਬਣਾ ਸਕਦੇ ਹਾਂ, ਤੇ ਪਾਰਕਿੰਗ ਦਾ ਏਰੀਆ ਛੱਡ ਸਕਦੇ ਹਾਂ। ਬਿਲਕੁਲ। ਤੇ ਪੈਰਾਮੈਡੀਕਲ ਕਾਲਜ ਵੀ ਆਪਾਂ ਉੱਥੇ ਚਲਾ ਸਕਦੇ ਹਾਂ।
ਚਲਾ ਸਕਦੇ।
ਮੈਡੀਕਲ ਕਾਲਜ ਦੇ ਨਾਲ KYC ਵਾਲੀ ਗੱਲ ਆ, ਕੋਈ ਸਾਡੇ ਆਉਣ ਤੋਂ ਪਹਿਲਾਂ ਪਾਲਿਸੀ ਚੱਲੀ ਸੀਗੀ ਵੀ ਜਿਸ ਬੰਦੇ ਦੀ, ਜਿਸ ਔਰਤ ਬੈਂਕ, ਕੀ ਇਹਦਾ ਨਾਂ ਲੈਂਦੇ ਨੇ, ਪੈਨਸ਼ਨਰ ਦੀ ਸਰਕਾਰੀ ਪੈਨਸ਼ਨ ਲੱਗੀ ਹੋਊਗੀ, ਉਹਨੂੰ ਹੀ ਪੈਨਸ਼ਨ ਦਿੱਤੀ ਜਾਊਗੀ।
ਜੀ।
ਮੈਨੂੰ ਬੋਰਡ ਨੇ, ਚੇਅਰਮੈਨ ਸਾਹਿਬ ਨੇ ਮੇਰੇ ਕੋਲ ਵਿਚਾਰ ਤੇ ਇਹ ਗੱਲ ਦੇ ਉੱਤੇ ਵੀ ਜੇ ਕਿਸੇ ਬੰਦੇ ਦੀ ਸਰਕਾਰੀ ਪੈਨਸ਼ਨ ਲੱਗੀ ਹੋਈ ਆ ਤਾਂ ਅਸੀਂ ਉਹਨੂੰ ਪੈਨਸ਼ਨ ਲਾਵਾਂਗੇ, ਅਸੀਂ ਕੋਈ ਆਧਾਰ ਨਹੀਂ। ਠੀਕ। ਅਸੀਂ ਉਹ ਗੱਲ ਖਤਮ ਕਰ ਦਿੱਤੀ ਹੈ। 906 ਪੈਨਸ਼ਨਾਂ ਦੀ ਮੈਂ ਲਿਸਟ ਲੈਤੀ ਹੈ ਜਿਨ੍ਹਾਂ ਦੀ ਬੰਦ ਹੋ ਚੁੱਕੀ ਹੈ।
ਜੀ।
ਜਿਹਦੇ ਵਿੱਚ ਜਿਨ੍ਹਾਂ ਨੇ KYC ਜਾਂ ਉਹਨਾਂ ਦੀ ਸਰਕਾਰੀ ਪੈਨਸ਼ਨ ਨਹੀਂ ਲੱਗੀ ਹੋਈ ਸੀਗੀ।
KYC ਕਰਕੇ, ਜੀ।
ਉਹ ਚੀਜ਼ਾਂ ਦੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ, ਜਿਹਦੇ ਵਿੱਚ ਖਾਸ ਤੌਰ ਤੇ ਵਿਧਵਾ ਔਰਤਾਂ ਦੀਆਂ ਤੇ ਬਜ਼ੁਰਗ ਦੀਆਂ ਬਹੁਤ ਜ਼ਿਆਦਾ ਤੇ ਕੁਝ ਅੰਗਹੀਣ ਬੱਚੇ ਸੀਗੇ ਜਾਂ ਅੰਗਹੀਣ ਵਿਅਕਤੀ ਸੀਗੇ, ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ। 906 ਪੈਨਸ਼ਨਾਂ, ਜਿਹੜੇ ਵੀ ਬੰਦੇ ਐਲੀਜੀਬਲ ਹੋਣਗੇ, ਬਿਨਾਂ ਕਿਸੇ ਭੇਦਭਾਵ ਤੋਂ ਉਹਨਾਂ ਨੂੰ ਪੈਨਸ਼ਨ ਰਿਲੀਜ਼ ਕਰ ਦਿੱਤੀ ਜਾਊਗੀ। ਉਸ ਤੋਂ ਬਾਅਦ ਜਿਹੜੀਆਂ ਨਵੀਆਂ ਪੈਨਸ਼ਨਾਂ ਨੇ ਤੇ 33, 3400 ਫਾਰਮ ਆ ਚੁੱਕੇ ਨੇ ਸਾਡੇ ਕੋਲ, ਉਹ 21 ਤਰੀਕ ਦੀ ਮੀਟਿੰਗ ਦੇ ਵਿੱਚ ਅੰਡਰ ਕੰਸੀਡਰੇਸ਼ਨ ਨੇ। ਜੋ ਵੀ ਐਲੀਜੀਬਲ ਵੈਰੀਫਿਕੇਸ਼ਨ ਤੋਂ ਬਾਅਦ ਬੰਦਾ ਹੋਊਗਾ, ਉਹਨੂੰ ਪੈਨਸ਼ਨ ਜ਼ਰੂਰ ਲਗਾ ਦਿੱਤੀ ਜਾਊਗੀ। ਬਾਕੀ ਇਹ ਤੁਸੀਂ ਗੱਲ ਕਰ ਰਹੇ ਘਟਾਉਣ ਦੀ, ਇਹ ਤਾਂ ਪੋਸੀਬਲ ਹੀ ਨਹੀਂ ਹੈਗਾ ਵੀ ਆਪਾਂ ਪੈਨਸ਼ਨ ਅਮਾਉਂਟ ਨੂੰ ਘਟਾ ਦਈਏ, ਨਾ ਘਟਾਉਣਾ ਬਣਦਾ ਹੈ ਇਸ ਉਮਰ, ਕਿਉਂਕਿ ਮਹਿੰਗਾਈ ਤਾਂ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ।
ਜੀ, ਬਿਲਕੁਲ।
ਮੈਂ ਤਾਂ ਇਹ ਗੱਲ ਕਹਿਣਾ, ਬੋਰਡ ਦੀ ਇਨਕਮ ਜ਼ਿਆਦਾ ਹੋਵੇ ਤਾਂ ਆਪਾਂ ਇਹ ਪੈਨਸ਼ਨ ਨੂੰ 1000 ਜਾਂ 1500 ਜਾਂ 2000 ਕਰ ਦਈਏ। ਘਟਾਉਣ ਦਾ ਸਹੀ, ਸਵਾਲ ਨਹੀਂ ਪੈਦਾ ਹੁੰਦਾ। ਇਦਾਂ ਦੀ ਨਾ ਚੇਅਰਮੈਨ ਸਾਹਿਬ ਦੀ, ਨਾ ਕਿਸੇ ਮੈਂਬਰ ਦੀ ਇਸ ਤਰ੍ਹਾਂ ਦੀ ਕੋਈ ਵੀ।
ਅੱਛਾ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ 21 ਤਰੀਕ ਦੀ ਮੀਟਿੰਗ ਹੈ ਬੋਰਡ ਦੀ, ਮਤਲਬ ਕੀ ਉਸ ਟਾਈਮ ਤੱਕ ਜਿਹੜੀਆਂ ਫਾਈਲਾਂ ਦਿੱਤੀਆਂ ਜਾਣਗੀਆਂ ਨਵੀਆਂ ਪੈਨਸ਼ਨਾਂ, ਉਹਨਾਂ ਦੀਆਂ ਵੀ ਲੱਗ ਜਾਣਗੀਆਂ?
21 ਤਰੀਕ ਤੱਕ ਜਿਹੜੀਆਂ ਜਿੰਨੀਆਂ ਫਾਈਲਾਂ ਜਾਣਗੀਆਂ, ਅਸੀਂ ਉਹਨਾਂ ਨੂੰ ਅੰਡਰ ਕੰਸੀਡਰੇਸ਼ਨ ਲਵਾਂਗੇ। ਜੀ। ਐਲੀਜੀਬਿਲਟੀ ਵੈਰੀਫਿਕੇਸ਼ਨ ਤੋਂ ਬਾਅਦ ਜਿਹੜਾ ਬੰਦਾ ਐਲੀਜੀਬਲ ਹੋਊਗਾ, ਉਹ ਪੈਨਸ਼ਨ ਦਾ ਹੱਕਦਾਰ, ਉਹਨੂੰ ਪੈਨਸ਼ਨ ਲੱਗੂਗੀ। ਬਿਲਕੁਲ ਇਹ ਨਹੀਂ ਹੈਗਾ ਵੀ ਕਿਸੇ ਦਾ ਰੈਫਰੈਂਸ ਹੋਵੇ, ਜਿਵੇਂ ਪੁਰਾਣੀਆਂ ਰਵਾਇਤੀ ਪਾਰਟੀਆਂ ਚੱਲਦੀਆਂ ਨੇ ਵੀ ਜੀ ਫਲਾਣੇ ਬੰਦੇ ਦਾ ਐਮਸੀ ਦਾ ਜਾਂ ਸਾਡੇ ਵਾਰਡ ਇੰਚਾਰਜ ਦਾ ਰੈਫਰੈਂਸ ਲੱਗੂਗਾ ਤਾਂ ਪੈਨਸ਼ਨ ਲੱਗੂਗੀ।
ਤਾਂ ਜਿਹੜਾ ਐਲੀਜੀਬਲ ਹੋਊ
ਤੇ ਜਿਹੜਾ ਵੀ ਐਲੀਜੀਬਲ ਆ, ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ। ਆਮ ਆਦਮੀ ਪਾਰਟੀ ਦੀ ਸੋਚ ਹੈ ਪਹਿਲੀ ਤੋਂ ਵੀ ਹਰ ਬੰਦੇ ਨੂੰ ਇੱਕ ਸਾਰ ਰੱਖਣਾ, ਆਪਾਂ ਨੇ ਬੇਸਿਕ ਜ਼ਰੂਰਤਾਂ ਉਹਨੂੰ ਦੇਣੀਆਂ ਨੇ, ਐਜੂਕੇਸ਼ਨ, ਹੈਲਥ ਤੇ ਖਾਣ ਪੀਣ ਦਾ ਜਿਹੜਾ ਬੈਨੀਫਿਟ, ਫਾਈਨੈਂਸ਼ੀਅਲ ਬੈਨੀਫਿਟਸ ਮਿਲਦੇ ਨੇ, ਉਹ ਹਰ ਇੱਕ ਬੰਦੇ ਨੂੰ ਮਿਲਦੇ। ਸਭ ਤੋਂ ਬੜੀ ਪ੍ਰਾਪਤੀ ਤਾਂ ਇਹ ਹੈ ਜੀ ਗੱਲ, ਤੁਸੀਂ ਲੋਕਲ ਨੂੰ ਲੋਕਲ ਜ਼ਿਆਦਾ ਮੈਂਬਰ ਨੇ, ਵੀ ਸਾਰੇ ਮੈਂਬਰ ਤਨਦੇਹੀ ਨਾਲ ਜਿੱਥੇ ਵੀ ਕੋਈ ਪੰਜਾਬ ਦੇ ਵਿੱਚ ਮਾਮਲਾ ਮੁਸਲਮਾਨਾਂ ਨਾਲ ਸੰਬੰਧਿਤ ਜਾਂ ਬੋਰਡ ਦੀ ਪ੍ਰਾਪਰਟੀ ਦੇ ਸੰਬੰਧਿਤ ਆਉਂਦਾ ਹੈ, ਤਾਂ ਹਰ ਬੰਦਾ 24 ਘੰਟੇ ਡੈਡੀਕੇਟ ਆ ਉੱਥੇ ਪਹੁੰਚਣ ਵਾਸਤੇ ਤੇ ਮਾਮਲੇ ਸੌਰਟ ਆਊਟ ਹੁੰਦੇ ਨੇ। ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਵੀ ਹੋਣਗੇ। ਜੀ। ਚੇਅਰਮੈਨ ਸਾਹਿਬ ਵੀ 24 ਘੰਟੇ ਅਵੇਲੇਬਲ ਰਹਿੰਦੇ ਤੇ ਮੈਂਬਰ ਵੀ 24 ਘੰਟੇ ਅਵੇਲੇਬਲ ਰਹਿੰਦੇ ਨੇ, ਕਿਸੇ ਵੀ ਕੋਈ ਪ੍ਰੋਬਲਮ ਆ, ਇਹ ਆ। ਉਸ ਤੋਂ ਬਾਅਦ ਪ੍ਰਾਪਤੀ ਦਾ ਇਹ ਗੱਲ ਆ ਵੀ ਅਸੀਂ ਜਿਹੜੇ ਕੁਆਟਰ ਦੇ ਵਿੱਚ 3-4 ਕਰੋੜ ਇਨਕਮ ਹੁੰਦੀ ਸੀਗੀ, ਪੂਰੀ ਤਨਦੇਹੀ ਨਾਲ, ਮੁਲਾਜ਼ਮਾਂ ਦੇ ਸਹਿਯੋਗ ਨਾਲ, ਲੋਕਾਂ ਦੇ ਸਹਿਯੋਗ ਨਾਲ, ਬਿਨਾਂ ਕਿਸੇ 10 ਕਰੋੜ ਰੁਪਏ ਇਨਕਮ ਕੁਆਟਰਲੀ ਹੋ ਚੁੱਕੀ ਹੈ ਬੋਰਡ ਦੀ, ਜੋ ਕਿ ਇਨਕਮ ਹੋਣ ਦਾ ਇੱਕ ਸੰਕੇਤ ਇਹ ਹੈ ਵੀ ਇਹ ਵੈਲਫੇਅਰ ਕੰਮਾਂ ਵਿੱਚ ਹੀ ਲੱਗਣੀ ਹੈ, ਜਿੰਨੀ ਵੀ ਬੋਰਡ ਦੀ।
ਅੱਛਾ, ਜ਼ਿੰਦਾ ਸਾਹਿਬ, ਇਹਦੇ ਨਾਲ
ਫਿਰ ਤੇ ਗੱਲ ਇਹ ਆ ਕਿ 48 ਕਰੋੜ ਰੁਪਈਆ ਜਿਹੜਾ ਦਿੱਤਾ ਗਿਆ ਪੰਜਾਬ ਵਕਫ਼ ਬੋਰਡ ਵੱਲੋਂ ਪੰਜਾਬ ਸਰਕਾਰ ਨੂੰ, ਉਹ ਸਿਰਫ ਮਨੁੱਖਤਾ ਦੀ ਸੇਵਾ ਕਰਨ ਵਾਸਤੇ ਦਿੱਤਾ। ਜਿਹੜਾ ਮੈਡੀਕਲ ਕਾਲਜ ਬਣਨਾ, ਉੱਥੇ ਇੱਕੋ ਇੱਕ ਮੇਨ ਮੋਟਿਵ ਆ ਉਹਦਾ ਕਿ ਮਨੁੱਖਤਾ ਦੀ ਸੇਵਾ, ਲੋਕਾਂ ਦੀ ਸਿਹਤ ਤੇ ਲੋਕਾਂ ਨੂੰ ਰੋਜ਼ਗਾਰ ਮਿਲੂਗਾ। ਜਿਹੜਾ ਇਹ ਕਹਿੰਦਾ ਵੀ ਕੌਮ ਦਾ ਪੈਸਾ ਦਿੱਤਾ ਗਿਆ ਹੈ, ਕੌਮ ਦੇ ਲੋਕ ਜ਼ਿਆਦਾ ਮਲੇਰਕੋਟਲੇ ਹੀ ਰਹਿੰਦੇ। ਠੀਕ ਹੈ, ਪਹਿਲੀ ਗੱਲ ਤਾਂ ਇਹ ਹੈ। ਦੂਜੀ ਗੱਲ ਇਹ ਹੈ, ਕੌਮ ਦਾ ਹਸਪੀਟਲ ਚੱਲ ਰਿਹਾ, ਕੌਮ ਦੇ ਸਕੂਲ ਚੱਲ ਰਹੇ ਨੇ, ਉੱਥੇ ਇਕੱਲੇ ਮੁਸਲਮਾਨ ਨਹੀਂ ਪੜ੍ਹਦੇ, ਇਕੱਲੇ ਮੁਸਲਮਾਨ ਨਹੀਂ ਟ੍ਰੀਟਮੈਂਟ ਕਰਾਉਂਦੇ ਹੈਗੇ। ਇਹ ਤਾਂ ਇਸਲਾਮ ਦੇ ਵਿੱਚ ਪਹਿਲਾਂ ਇਹ ਹੈ, ਪਹਿਲਾਂ ਇਨਸਾਨ, ਬਿਲਕੁਲ। ਉਸ ਤੋਂ ਬਾਅਦ ਧਰਮ ਆ।
ਲੋਕ ਇਹ ਕਹਿ ਰਹੇ ਨੇ ਵੀ ਜੇ ਅਸੀਂ 48 ਕਰੋੜ ਰੁਪਇਆ ਦੇਣਾ ਸੀਗਾ ਤਾਂ ਸਾਡੇ ਲਈ ਕੋਈ ਰਿਜ਼ਰਵੇਸ਼ਨ ਹੋਣੀ ਚਾਹੀਦੀ ਸੀ। ਇੱਕ ਇਹ ਵੀ ਸ਼ਿਕਵਾ ਚੱਲ ਰਿਹਾ ਹੈ ਕਿ ਘੱਟ ਗਿਣਤੀਆਂ ਹੋਰ ਬਹੁਤ ਨੇ, ਕਿ ਉਹ ਫਿਰ ਮੁਸਲਮਾਨਾਂ ਨੇ ਹੀ ਕਿਉਂ ਪੈਸਾ ਦਿੱਤਾ?
ਦੇਖੋ, ਇਹ ਮੁਸਲਮਾਨਾਂ ਦੇ ਪੈਸੇ ਵਾਲੀ ਗੱਲ ਇਹ ਹੈ, ਜਦੋਂ ਇਹ ਕਾਲਜ ਐਲੋਕੇਟ ਹੋਇਆ, ਮੈਡੀਕਲ ਕਾਲਜ, ਜੀ। ਉਦੋਂ ਇਹ ਮੌਜੂਦਾ ਚੇਅਰਪਰਸਨ ਨੇ ਜਾਂ ਮੌਜੂਦਾ ਬੋਰਡ ਦੀ ਬਾਡੀ ਨੇ ਇਹ ਸਰਕਾਰ ਨਾਲ ਵਾਅਦਾ ਕਰ ਲਿਆ ਵੀ ਅਸੀਂ ਜਗ੍ਹਾ ਪ੍ਰੋਵਾਈਡ
ਜਗ੍ਹਾ ਪ੍ਰੋਵਾਈਡ ਅਸੀਂ ਕਰਾਂਗੇ। ਜੀ।
ਇਹ ਉਹਨਾਂ ਨੇ ਗਲਤੀ ਕੀਤੀ ਹੋਈ ਹੈ, ਪਹਿਲੀ ਤਾਂ ਗੱਲ ਇਹ ਹੈ। ਜੀ। ਜੇ ਅਗਰ ਬੋਰਡ ਨਹੀਂ ਜਗ੍ਹਾ ਦਿੰਦਾ ਸੀਗਾ ਤਾਂ ਮੈਡੀਕਲ ਕਾਲਜ ਮਲੇਰਕੋਟਲੇ ਨਹੀਂ ਐਸਟੈਬਲਿਸ਼ਮੈਂਟ
ਨਹੀਂ ਬਣਨੀ ਸੀ।
ਠੀਕ ਹੈ ਜੀ। ਦੂਜੀ ਗੱਲ ਇਹ ਹੈ ਵੀ 48 ਕਰੋੜ ਰੁਪਇਆ ਦੇਣ ਤੋਂ ਬਾਅਦ ਅਸੀਂ ਤਾਂ ਉਹਦੇ ਵਿੱਚ ਇਹ ਗੱਲ ਸੀ, ਉਹਨਾਂ ਦੇ ਨਲਾਇਕੀ ਦਾ ਅਸੀਂ ਸੁਧਾਰ ਇਹ ਗੱਲ ਕੀਤਾ ਵੀ ਉਹਦੇ 'ਚ 8 ਏਕੜ ਜਗ੍ਹਾ ਬੋਰਡ ਨੂੰ ਮਿਲੂਗੀ।
ਅੱਛਾ।
ਜਿਹੜਾ ਬੋਰਡ ਨੂੰ 8 ਏਕੜ ਜਗ੍ਹਾ ਮਿਲੂਗੀ, ਜਿਹਦੀ ਅੱਜ ਕੀਮਤ ਆਪਾਂ ਲਗਾਈਏ ਤਾਂ 50 ਕਰੋੜ ਤੋਂ ਉੱਪਰ ਆ।
ਠੀਕ ਠੀਕ।
ਉਹਨਾਂ ਨੇ ਤਾਂ ਨਲਾਇਕੀ ਕਰ ਲਈ ਇਹ ਗੱਲ ਦੀ ਕਰਕੇ।
ਤੁਸੀਂ ਤਾਂ ਉਹਦਾ ਸੁਧਾਰ ਕੀਤਾ।
ਅਸੀਂ ਤਾਂ ਉਹਦੇ ਸੁਧਾਰ ਦੇ ਵਿੱਚ ਇਹ ਗੱਲ ਤਰਮੀਮ ਸਰਕਾਰ ਤੋਂ ਮਨਜ਼ੂਰ ਕਰਾਈ ਵੀ 8 ਏਕੜ ਜਗ੍ਹਾ ਤੁਸੀਂ ਸਾਨੂੰ ਦਵੋਗੇ, ਉਹਦੇ ਵਿੱਚ ਮੈਡੀਕਲ ਕਾਲਜ ਦੇ ਨਾਲ ਲੱਗਦੀ, ਜੀ। ਜਿਹਦੇ ਵਿੱਚ ਆਪਾਂ ਹੋਸਟਲ ਬਣਾ ਸਕਦੇ ਹਾਂ, ਪੀਜੀ ਬਣਾ ਸਕਦੇ ਹਾਂ, ਤੇ ਸ਼ਾਪਿੰਗ ਕੰਪਲੈਕਸ ਬਣਾ ਸਕਦੇ ਹਾਂ, ਤੇ ਮੈਡੀਕਲ ਸਟੋਰ ਵਗੈਰਾ ਬਣਾ ਸਕਦੇ ਹਾਂ, ਤੇ ਪਾਰਕ ਦਾ ਏਰੀਆ ਛੱਡ ਸਕਦੇ ਹਾਂ। ਬਿਲਕੁਲ। ਤੇ ਪੈਰਾਮੈਡੀਕਲ ਕਾਲਜ ਵੀ ਆਪਾਂ ਉੱਥੇ ਚਲਾ ਸਕਦੇ ਹਾਂ। ਮੈਡੀਕਲ ਕਾਲਜ ਦੇ ਨਾਲ ਕੋਲੈਬੋਰੇਸ਼ਨ ਕਰਕੇ।
ਜੀ ਜੀ।
ਜਿਹਦਾ ਬੋਰਡ ਨੂੰ ਕਈ ਸੌ ਕਰੋੜ ਦਾ ਫਾਇਦਾ ਹੋਣਾ।